ਵੱਢਣ ਦੇ ਵਿੱਚ ਇੰਨੀ ਸਫਾਈ ਕਦੇ ਨਹੀਂ ਦੇਖੀ, ਠੀਕ ਆ। ਹਰ ਸਾਲ ਕਰਚੇ ਵਢਾਏ ਸੀਗੇ ਤੇ ਕਿਤੇ ਵੀ ਕੋਈ ਮੁੱਢ ਨਹੀਂ ਛੱਡਿਆ, ਐਨ ਪਰਾਲੀ ਦਾ ਜਿਵੇਂ ਕਹਿੰਦੇ ਡੱਕਾ ਡੱਕਾ ਕਰਤਾ। ਨਹੀਂ ਵਿੱਚ ਕਰਚੇ ਵੱਢਣ ਵਾਲੇ ਬਾਈ ਕੀ ਕਰਦੇ ਆ, ਮੰਨ ਲਾ ਗਿੱਠ ਗਿੱਠ ਦੇ ਫਲੂਸੜੇ ਛੱਡ ਜਾਂਦੇ ਆ, ਕਿਰਾਇਆ ਲੈਣ ਤੱਕ ਜਿਹੜਾ ਮਤਲਬ ਹੁੰਦਾ। ਤੇ ਝੋਨੇ ਦੀ ਵਾਢੀ ਤੋਂ ਅਗਲੇ ਦਿਨ ਕਰਚੇ ਵਢਾਏ ਆ, ਕਿਤੇ ਵੀ ਇੱਕ ਫਲੂਸੜਾ ਨਹੀਂ ਹੈਗਾ। ਉਹ ਵੱਟ ਦੇ ਲਵੇ ਤਾਂ ਹੈਗਾ ਕਿਉਂਕਿ ਉੱਥੇ ਇੱਟਾਂ ਵਗੈਰਾ ਸੀ। ਤੇ ਜਮਾਂ ਐਨ ਤਸੱਲੀ ਕਰਾਤੀ ਪਹਿਲੇ ਸਾਲ ਬਾਈ ਕਰਚੇ ਜਿਹੜਾ ਵੱਢ ਕੇ ਗਿਆ ਹੈਗਾ। ਨਹੀਂ ਬਹੁਤ ਵਢਾ ਕੇ ਦੇਖਿਆ, ਵਿੱਚ ਕਿਰਾਇਆ ਲੈਣ ਤੱਕ ਹੀ ਮਤਲਬ ਰੱਖਦੇ ਹੁੰਦੇ ਆ, ਵਿੱਚ ਇਸ ਤਰ੍ਹਾਂ ਦੇ ਹੁੰਦੇ ਆ ਬਾਈ। ਹਾਲਾ ਕਹਿੰਦਾ ਬਾਈ ਕਿਰਾਇਆ ਵੀ ਠੋਕ ਕੇ ਲੈਣਾ ਤੇ ਕੰਮ ਵੀ ਠੋਕ ਕੇ ਕਰਨਾ, ਕਿਤੇ ਵੀ ਸਿੰਗਲ ਵੀ ਫਲੂਸੜਾ ਨਹੀਂ ਹੈਗਾ, ਠੀਕ ਹੈ। ਐਨ ਪੂਰਾ ਇੱਕ ਨੰਬਰ ਕੰਮ ਕੀਤਾ ਬਾਈ ਨੇ।